ਸੋ ਸੰਗਤ ਜੀ, ਸਾਡੇ ਨਾਲ ਸਿੱਖ ਪ੍ਰਚਾਰਕ ਹੈਗੇ ਨੇ ਬਾਬਾ ਗੁਰਮੀਤ ਸਿੰਘ ਨਿਹੰਗਾ ਸਿੰਘਾਂ ਵਾਲਾ ਮੋੜ, ਜੋ ਕਿ ਫਿਰੋਜ਼ਪੁਰ ਦੇ ਵਿੱਚ ਕਈ ਦਿਨਾਂ ਤੋਂ ਜਪ ਤਪ ਸਮਾਗਮ ਸਤਨਾਮ ਵਾਹਿਗੁਰੂ ਦਾ ਚੱਲਦਾ ਹੈ। ਸੋ ਬਾਬਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਿਆ ਜੇ ਤੇ ਆਪਣੇ ਕਮੈਂਟ ਵੀ ਦੇਣੇ ਕਰਿਆ ਜੇ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਜਿਸ ਤਰ੍ਹਾਂ ਜਪ ਤਪ ਸਮਾਗਮ ਤੁਸੀਂ ਚਲਾ ਰੱਖਿਆ ਹੈ, ਸਤਨਾਮ ਵਾਹਿਗੁਰੂ ਦਾ ਜਾਪ ਜਿਹੜਾ ਕਈ ਦਿਨਾਂ ਤੋਂ ਚੱਲਦਾ ਹੈ, ਕਿੰਨੀ ਤਰੀਕ ਤੋਂ ਸ਼ੁਰੂ ਕੀਤਾ ਸੀਗਾ ਜੀ?
29 ਫਰਵਰੀ ਤੋਂ ਜਾਪ ਆਰੰਭ ਹੋਏ ਜੀ।
ਜੀ ਜੀ।
ਹਾਂਜੀ।
ਤੇ ਬਾਬਾ ਜੀ, ਜਿਹੜਾ ਮਮਦੋਟ ਇਲਾਕਾ ਹੈਗਾ ਜਿਹੜਾ ਫਿਰੋਜ਼ਪੁਰ ਦੇ ਵਿੱਚ ਪੈਂਦਾ, ਕਿੰਨਾ ਕੁ ਸਹਿਯੋਗ ਤੁਹਾਨੂੰ ਸੰਗਤਾਂ ਦੇ ਵੱਲੋਂ ਮਿਲਦਾ ਹੈ?
ਸਹਿਯੋਗ ਗੁਰੂ ਨਾਨਕ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਦੀ ਬਹੁਤ ਜ਼ਿਆਦਾ ਮਿਹਰ ਹੈ।
ਜੀ ਜੀ।
ਇੱਕੋ ਵਾਰੀ ਅਸੀਂ ਜਾ ਕੇ ਲਗਭਗ 28-30 ਪਿੰਡਾਂ ਵਿੱਚ ਬੇਨਤੀ ਕੀਤੀ ਹੈ।
ਜੀ
ਇੱਕੋ ਵਾਰੀ ਬੇਨਤੀ ਕਰਨ ਤੇ ਸਾਰੀਆਂ ਸੰਗਤਾਂ ਬੱਸਾਂ ਭਰ ਭਰ ਕੇ ਹਾਜ਼ਰੀ ਭਰ ਰਹੀਆਂ ਨੇ।
ਜੀ ਜੀ।
ਹਾਂਜੀ।
ਤੇ ਬਾਬਾ ਜੀ, ਇਹ ਜਿਹੜਾ ਸਮਾਗਮ ਹੈ, ਇਹਦਾ ਅਖੀਰਲਾ ਜਿਸ ਤਰ੍ਹਾਂ ਭੋਗ ਪੈਣੇ ਆ, ਸਮਾਗਮ ਕਿੱਦਣ ਹੈਗੇ ਨੇ ਜੀ?
12 ਮਾਰਚ ਨੂੰ ਸਮਾਗਮ ਹੈ ਜੀ। ਹਾਂਜੀ।
ਤੇ ਬਾਬਾ ਜੀ, ਸਮਾਗਮ ਦੇ ਵਿੱਚ ਜਿਹੜਾ ਵੱਡਾ ਪ੍ਰੋਗਰਾਮ ਤੁਸੀਂ ਰੱਖਿਆ ਹੈ, ਭੋਗ ਪੈਣੇ ਹੈ, ਕਿਹੜੇ ਕਿਹੜੇ ਉੱਥੇ ਪ੍ਰਚਾਰਕ ਤੁਹਾਡੇ ਆਣਗੇ ਜੀ?
12 ਮਾਰਚ ਨੂੰ ਸਾਡੇ ਕੋਲ ਸੱਚਖੰਡ ਸ੍ਰੀ harmandar ਸਾਹਿਬ ਤੋਂ ਭਾਈ ਜੁਝਾਰ ਸਿੰਘ ਜੀ ਹਜ਼ੂਰੀ ਰਾਗੀ ਆ ਰਹੇ, ਗਿਆਨੀ ਕੁਲਵੰਤ ਸਿੰਘ ਜੀ ਕਥਾਵਾਚਕ ਲੁਧਿਆਣੇ ਵਾਲੇ ਆ ਰਹੇ,
ਜੀ ਜੀ। ਜੀ
ਤੇ ਗੁਰਭੇਜ ਸਿੰਘ ਚਵਿੰਡਾ ਢਾਡੀ ਜਥਾ ਉਹ ਪਹੁੰਚ ਰਹੇ ਨੇ।
ਜੀ।
ਸਾਡੇ ਨਗਰ ਦੇ ਹੀ ਨਿਹੰਗਾਂ ਵਾਲੇ ਮੋੜ ਤੋਂ ਜਾਮਨੀ ਸਾਹਿਬ ਹਾਜ਼ਰੀ ਭਰਦੇ ਭਾਈ ਸਰਬਜੀਤ ਸਿੰਘ ਜੀ ਉਹ ਆ ਰਹੇ ਨੇ।
ਜੀ।
ਸੋ ਇਹਨਾਂ ਤੋਂ ਇਲਾਵਾ ਸੰਤ ਬਾਬਾ ਸੁੱਚਾ ਸਿੰਘ ਨਾਨਕਸਰ ਛਾਂਗੇ ਵਾਲੇ ਮਹਾਂਪੁਰਖ ਉਹ ਵੀ ਆ ਰਹੇ ਨੇ। ਕੋਈ ਉਹਨਾਂ ਨੂੰ ਰੁਝੇਵੇਂ ਨੇ, ਅੱਗਾ ਪਿੱਛਾ ਕਰਕੇ ਹਾਜ਼ਰੀ ਭਰਨਗੇ ਜਾਂ ਅੱਜ ਇੱਕ ਦਿਨ ਪਹਿਲਾਂ ਹਾਜ਼ਰੀ ਭਰਨਗੇ। ਸੰਤ ਬਾਬਾ ਦਰਸ਼ਨ ਸਿੰਘ ਜੀ ਬੋਰੀ ਵਾਲੇ ਮਹਾਂਪੁਰਖ ਉਹ ਵੀ ਆ ਰਹੇ ਨੇ।
ਜੀ ਜੀ।
ਸੰਤ ਬਾਬਾ ਗੁਰਮੇਲ ਸਿੰਘ ਜਾਮਨੀ ਸਾਹਿਬ ਕਾਰ ਸੇਵਾ ਵਾਲੇ ਮਹਾਂਪੁਰਖ, ਸੰਤ ਬਾਬਾ ਗੁਰਮੇਲ ਦਿਲਬਾਗ ਸਿੰਘ ਜੀ ਮਖੂ ਵਾਲੇ, ਬਾਬਾ ਅੰਗਰੇਜ਼ ਸਿੰਘ ਜੀ ਬਾਣਾ ਵਾਲੇ ਮਹਾਂਪੁਰਖ, ਇਸੇ ਤਰ੍ਹਾਂ ਹੋਰ ਬਾਬਾ ਅਮਰੀਕ ਸਿੰਘ ਜੀ ਖੁਖਰੈਣ ਵਾਲੇ ਵੀ ਸ਼ਾਇਦ ਬੇਨਤੀ ਕੀਤੀ ਪਹੁੰਚ ਜਾਣ।
ਜੀ ਜੀ।
ਹੋਰ ਸਾਧੂ ਸੰਤ ਮਹਾਤਮਾ ਸਾਰੇ ਪਹੁੰਚ ਰਹੇ ਨੇ।
ਤੇ ਖਾਲਸਾ ਜੀ, ਜਿਸ ਤਰ੍ਹਾਂ ਫਿਰੋਜ਼ਪੁਰ ਦਾ ਬਾਰਡਰ ਇਲਾਕਾ, ਸਰਹੱਦੀ ਇਲਾਕਾ ਹੈਗਾ, ਇੱਥੋਂ ਦੇ ਲੋਕ ਜਿਹੜੇ ਹੈਗੇ ਨੇ ਖਾਸ ਕਰਕੇ ਸਿੱਖੀ ਵਾਲੇ ਪਾਸੇ ਨੂੰ ਧਿਆਨ ਬਹੁਤ ਘੱਟ ਇਹਨਾਂ ਦਾ ਜਾਂਦਾ, ਕੀ ਕਹਿੰਦੇ ਹੋ?
ਕੁਝ ਕਮੀਆਂ ਨੇ ਪ੍ਰਚਾਰਕਾਂ ਵਿੱਚ ਵੀ, ਕੁਝ ਲੋਕੀ ਰੁਚੀ ਨਹੀਂ ਰੱਖਦੇ ਇਸ ਪਾਸੇ।
ਜੀ ਜੀ।
ਬਾਕੀ ਆਪਣੀਆਂ ਵੱਡੀਆਂ ਸੰਸਥਾਵਾਂ ਨੇ, ਉਹਨਾਂ ਨੂੰ ਹੱਕ ਬਣਦਾ ਪਿੰਡਾਂ ਵਿੱਚ ਸਕੂਲ ਖੋਲ੍ਹਣ, ਫਰੀ ਪੜ੍ਹਾਈ ਦਾ ਪ੍ਰਬੰਧ ਕਰਨ, ਦਵਾਈ ਦਾ, ਤੇ ਜਿਵੇਂ ਦੂਜੇ ਧਰਮਾਂ ਵਿੱਚ ਸਹੂਲਤਾਂ ਦਿੰਦੇ ਆ ਮਾਇਆ ਦਾ ਹਰ ਪਾਸਿਓਂ ਹੀ, ਆਪਣਿਆਂ ਨੂੰ ਵੀ ਇਸ ਤਰ੍ਹਾਂ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਤੇ ਸਹੂਲਤ ਮਿਲਣੀ ਚਾਹੀਦੀ ਆ।
ਹੂੰ ਹੂੰ। ਜੀ ਜੀ।
ਤੇ ਬਾਕੀ ਐਸੀ ਗੱਲ ਨਹੀਂ, ਗੁਰੂ ਦੀ ਮਿਹਰ ਨਾਲ ਹੀ ਸਭ ਕੁਝ ਹੁੰਦਾ ਜੀ।
ਜੀ।
ਹਾਂਜੀ।
ਤੇ ਬਾਬਾ ਜੀ, ਜਿਸ ਤਰ੍ਹਾਂ SGPC Shiromani committee ਹੈਗੀ ਹੈ, ਸੰਸਥਾ ਹੈਗੀ ਹੈ ਸਿੱਖ ਕੌਮ ਦੀ, ਬਹੁਤ ਸਿਰਮੌਰ ਸੰਸਥਾ ਹੈਗੀ ਹੈ। ਜਿਵੇਂ ਆਪਣੇ ਇਲਾਕੇ ਦੇ ਵਿੱਚ ਲੋਕਾਂ ਨੂੰ ਦੂਜੇ ਧਰਮਾਂ ਦੇ ਵਿੱਚ ਲੈ ਕੇ ਜਾਂਦੇ ਨੇ ਲੋਕ, ਤੇ ਸਾਡੇ ਜਿਹੜੇ ਅਨਪੜ੍ਹ ਲੋਕ ਕਹਿ ਲਈਏ ਜਾਂ ਭੋਲੇ ਭਾਲੇ ਲੋਕ ਕਹਿ ਲਈਏ, ਦੂਜੇ ਧਰਮਾਂ ਵਾਲੇ ਪਾਸੇ ਨੂੰ ਰੁਖ ਕਰਦੇ ਨੇ, ਕੀ SGPC ਦਾ ਧਿਆਨ ਨਹੀਂ ਬਣਦਾ?
ਹਾਂਜੀ, ਬਿਲਕੁਲ ਬਣਦਾ ਜੀ, ਉਹਨਾਂ ਦਾ ਹੱਕ ਪਹਿਲੇ ਨੰਬਰ ਤੇ ਬਣਦਾ। ਸ਼੍ਰੋਮਣੀ ਕਮੇਟੀ ਦਾ ਮਤਲਬ ਕੀ ਹੁੰਦਾ ਜੀ?
ਜੀ
ਸਾਰਾ ਉਹਨਾਂ ਦਾ ਇਕੱਲਾ ਗੋਲਕ ਸੰਭਾਲਣ ਦਾ ਹੀ ਫਰਜ਼ ਨਹੀਂ ਉਹਨਾਂ ਦਾ। ਸਿੱਖਾਂ ਨੂੰ, ਬੱਚਿਆਂ ਨੂੰ ਕਾਲਜ ਖੋਲ੍ਹਣੇ, ਸਕੂਲ ਖੋਲ੍ਹਣੇ, ਆਪਣੇ ਕੋਲ ਬਜੀਦਪੁਰ ਸਾਹਿਬ ਗੁਰਦੁਆਰਾ ਹੈ ਤੇ ਬਹੁਤ ਵੱਡੀ ਗੋਲਕ, ਇੱਥੋਂ ਮਾਇਆ ਮੱਥਾ ਟੇਕਦਾ ਹੈ, ਭੇਟਾ ਚੜ੍ਹਦੀ ਹੈ।
ਜੀ,
ਇਕੱਲਾ ਬਜੀਦਪੁਰ ਸਾਹਿਬ ਤੇ ਜਿਹੜੀ ਭੇਟਾ ਵਾ, ਪੂਰੇ ਜ਼ਿਲ੍ਹੇ ਦੇ ਬੱਚੇ ਪੜ੍ਹਾਏ ਜਾ ਸਕਦੇ।
ਜੀ।
ਸਾਰਾ ਸਿਸਟਮ, ਸਾਰਾ ਜਿਹੜਾ ਜ਼ਿਲ੍ਹਾ ਨਾ ਫਿਰੋਜ਼ਪੁਰ ਦਾ, ਇਕੱਲੇ ਬਜੀਦਪੁਰ ਸਾਹਿਬ ਤੋਂ ਹੀ ਭੇਟਾ ਤੋਂ ਸਾਰਾ ਇਲਾਕਾ ਪੜ੍ਹਾਇਆ ਜਾ ਸਕਦਾ। ਇੱਥੋਂ ਦੀ ਜਿਹੜੀ ਗੋਲਕ ਹੈ ਇਸ ਤੋਂ ਡਬਲ ਹੋ ਜਾਏਗੀ, ਉਨੀ ਮਾਇਆ ਫਿਰ ਬਚੇਗੀ।
ਜੀ,
ਜੇ ਸਾਰੇ ਬੱਚੇ ਪੜ੍ਹਾ ਕੇ ਵੀ ਮਾਇਆ ਫਿਰ ਉਨੀ ਬਚ ਜਾਣੀ ਆ। ਜੇ ਸ਼੍ਰੋਮਣੀ ਕਮੇਟੀ ਹਰ ਜ਼ਿਲ੍ਹੇ ਵਿੱਚ ਆਪਦੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਥਾਨ ਨੇ, ਧਾਰਮਿਕ ਸਥਾਨ ਨੇ, ਇਹਨਾਂ ਤੇ ਇੰਨੀ ਸੰਗਤ ਆ ਰਹੀ ਆ, ਇਸ ਮਾਇਆ ਨੂੰ ਉਸ ਜ਼ਿਲ੍ਹੇ ਵਿੱਚ ਹੀ ਵਰਤਿਆ ਜਾਵੇ ਤੇ ਉਹ ਉੱਥੋਂ ਦੀ ਹੋਰ ਵੀ ਚੜਾਵਾ, ਉੱਥੋਂ ਦੀ ਹੋਰ ਵੀ ਸੰਗਤ ਵੱਧ ਸਕਦੀ, ਭੇਟਾ ਵੱਧ ਸਕਦੀ ਹੈ ਜੀ।
ਜੀ, ਜੀ।
ਹਾਂਜੀ
ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਵੱਡਾ ਉਪਰਾਲਾ ਕਰਦੇ ਹੋ, ਸਤਿਨਾਮ ਵਾਹਿਗੁਰੂ ਜਾਪ ਕਰਵਾਉਂਦੇ ਹੋ, ਹੋਰ ਤੁਸੀਂ ਸਮਾਗਮ ਸਾਲ ਦੇ ਵਿੱਚ 3-4 ਕਰਵਾ ਦਿੰਦੇ ਹੈਗੇ ਹੋ। ਜਿਸ ਤਰ੍ਹਾਂ ਤੁਸੀਂ ਇੰਨਾ ਵੱਡਾ ਉਪਰਾਲਾ ਕਰਦੇ ਹੈਗੇ ਹੋ, ਤੇ ਜਿਹੜੇ ਹੋਰ ਪ੍ਰਚਾਰਕ ਹੈਗੇ ਨੇ ਜਾਂ ਗ੍ਰੰਥੀ ਸਿੰਘ ਹੈਗੇ ਨੇ, ਉਹਨਾਂ ਬਾਰੇ ਕੀ ਕਹੋਗੇ?
ਹਰ ਇੱਕ ਦੇ ਫਰਜ਼ ਬਣਦਾ ਜੀ। ਪਿੰਡੋਂ ਪਿੰਡ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਧਰਮ ਹੀ ਐਸਾ ਸਾਜਿਆ। ਜੇ ਇਕੱਲੇ ਇੱਕ ਥਾਂ 'ਤੇ ਗੁਰੂ ਗ੍ਰੰਥ ਸਾਹਿਬ ਜੀ ਜਾਂ ਗੁਰੂ ਨਾਨਕ ਪਾਤਸ਼ਾਹ ਇੱਕ ਥਾਂ 'ਤੇ ਹੁੰਦੇ, ਉੱਥੇ ਹਰ ਇੱਕ ਨੂੰ ਜਾਣਾ, ਹਰ ਇੱਕ ਨੂੰ ਉਹਦਾ ਗਿਆਨ ਲੈਣਾ ਬਹੁਤ ਔਖਾ ਹੋ ਜਾਣਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਸੀ ਕਲਾ ਵਰਤਾਈ ਹੈ, ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ ਵੀ ਘਰ ਘਰ ਕੀਰਤਨ ਹੋਵੇ ਵਸੋਵਾ, ਵੀ ਘਰ ਘਰ ਅੰਦਰ ਧਰਮਸ਼ਾਲ। ਜੀ ਹਰ ਨਗਰ ਵਿੱਚ ਜਿਵੇਂ ਗੁਰਦੁਆਰਾ ਸਾਹਿਬ ਬਣਿਆ, ਗੁਰੂ ਗ੍ਰੰਥ ਸਾਹਿਬ ਗੁਰੂ ਨੇ ਐਸਾ ਰੂਪ ਧਾਰਿਆ ਕਿ ਹਰ ਘਰ ਵਿੱਚ, ਹਰ ਨਗਰ ਵਿੱਚ ਗੁਰਦੁਆਰਾ ਸਾਹਿਬ ਸਥਾਪਿਤ ਹੈ।
ਜੀ।
ਉੱਥੋਂ ਦਾ ਗ੍ਰੰਥੀ ਸਿੰਘ ਅੰਮ੍ਰਿਤ ਵੇਲੇ ਉੱਠਦਾ ਹੈ, ਨਗਰ ਗ੍ਰੰਥੀ ਦਾ ਸਤਿਕਾਰ ਕਰੇ, ਗ੍ਰੰਥੀ ਸਿੰਘ ਜਿਹੜਾ ਪਿੰਡ ਦੇ ਬੱਚੇ ਪੜ੍ਹਾਵੇ, ਉਹਨਾਂ ਨੂੰ ਸੰਥਿਆ ਕਰਵਾਵੇ, ਕੀਰਤਨ ਦੇ ਗੁਰਬਾਣੀ ਦੇ ਨਾਲ ਜੋੜੇ, ਤੇ ਨਗਰ ਵੀ ਜਿਹੜੇ ਸਾਰੇ ਉਹ ਗ੍ਰੰਥੀ ਸਿੰਘ ਦਾ ਵੱਧ ਤੋਂ ਵੱਧ ਸਹਿਯੋਗ ਦੇਣ। ਇਸ ਤਰ੍ਹਾਂ ਵਾਧਾ ਹੋ ਸਕਦਾ ਜੀ, ਹਰ ਇੱਕ ਦਾ ਫਰਜ਼ ਬਣਦਾ।
ਬਾਬਾ ਜੀ, ਇੱਕ ਸਵਾਲ ਮੈਂ ਅਖੀਰਲਾ ਕਰਦਾ, ਜਿਹੜੇ ਦੂਜੇ ਧਰਮਾਂ ਵਾਲੇ ਹੈਗੇ ਨੇ ਸਿੱਖਾਂ ਦੇ ਘਰਾਂ ਦੇ ਵਿੱਚ ਆ ਕੇ, ਜਿਹੜੇ ਸ਼ੁਰੂ ਤੋਂ ਹੀ ਸਿੱਖ ਧਰਮ ਦੇ ਨਾਲ ਜੁੜੇ ਹੋਏ ਨੇ, ਤੇ ਸਿੱਖਾਂ ਦੇ ਘਰਾਂ ਦੇ ਵਿੱਚ ਆ ਕੇ ਇੱਕ ਤਾਂ ਇਸ਼ਤਿਹਾਰ ਵੀ ਵੰਡਦੇ ਹੈਗੇ ਆ ਤੇ ਆਪਣਾ ਪ੍ਰਚਾਰ ਕਰਦੇ ਨੇ ਤੇ ਧੱਕੇ ਦੇ ਨਾਲ ਦੂਜੇ ਧਰਮਾਂ 'ਚ ਲੈ ਕੇ ਜਾਂਦੇ ਨੇ।
ਵੇਖੋ ਜੀ, ਜਿਹੜਾ ਪੈਸਾ ਦੇ ਕੇ ਕਿਸੇ ਦਾ ਧਰਮ ਪਲਟਾਉਣਾ, ਜਿਹੜੇ ਅੱਜ ਉਹਨਾਂ ਕੋਲੋਂ ਪੈਸੇ ਲੈ ਕੇ ਉਹਨਾਂ ਵਿੱਚ ਚਲੇ ਗਏ, ਜੇ ਕੱਲ੍ਹ ਨੂੰ ਆਪਣਿਆਂ ਨੇ ਉਦੋਂ ਵੱਧ ਪੈਸੇ ਦਿੱਤੇ ਤਾਂ ਉਹਨਾਂ ਨੇ ਇੱਧਰ ਆ ਜਾਣਾ।
ਜੀ ਜੀ
ਜਿਹੜਾ ਪੈਸਾ ਲੈ ਕੇ ਧਰਮ ਬਦਲਦਾ ਉਹ ਧਰਮੀ ਨਹੀਂ ਹੁੰਦਾ, ਉਹ ਲਾਲਚੀ ਹੁੰਦਾ।
ਤੇ ਉਹ ਲਾਲਚ ਵਿੱਚ ਅੱਜ ਉਧਰ ਗਏ ਨੇ, ਕੱਲ੍ਹ ਇੱਧਰੋਂ ਪੈਸੇ ਮਿਲੇ ਵਾਧੂ ਇੱਧਰ ਆ ਜਾਣਗੇ। ਉਹਨਾਂ ਨੂੰ ਧਰਮੀ ਨਹੀਂ ਕਹਿ ਸਕਦੇ, ਤੇ ਗੱਲ ਹੀ ਗਲਤ ਹੈ, ਸਵਾਲ ਹੀ ਨਹੀਂ ਬਣਦਾ ਕਿ ਉਹ ਧਰਮੀ ਨੇ। ਜਿਹੜੇ ਪੈਸੇ ਕਰਕੇ ਵਿਕ ਗਏ ਨੇ, ਅੱਜ ਉਧਰੋਂ 10,000 ਮਿਲਿਆ ਉਧਰੋਂ ਗਏ, ਕੱਲ੍ਹ ਇੱਧਰੋਂ 20 ਮਿਲੂਗਾ ਇੱਧਰੋਂ ਹੋ ਜਾਣਗੇ। ਉਹਨਾਂ ਨੂੰ ਧਰਮੀ ਨਹੀਂ ਕਹਿ ਸਕਦੇ। ਉਹ ਅੱਜ ਵੀ ਗਏ ਤੇ ਉਹ ਕੱਲ੍ਹ ਵੀ ਗਏ।
ਬਾਬਾ ਜੀ, ਲਾਸਟ ਸਵਾਲ ਕਰਦਾ, ਮੈਂ ਪਹਿਲੇ ਹੀ ਲਾਸਟ ਸਵਾਲ ਕਿਹਾ ਸੀਗਾ, ਲੇਕਿਨ ਇੱਕ ਸਵਾਲ ਮੈਂ ਹੋਰ ਕਰ ਦਿੰਦਾ, ਫਿਰ ਵੀਡੀਓ ਨੂੰ ਸਟਾਪ ਕਰਦੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਹੈਗੇ ਨੇ ਕੌਮ ਦੇ ਜਿਹੜੇ ਬੜੇ ਵੱਡੇ ਪ੍ਰਚਾਰਕ ਸੀਗੇ, ਜਿਨ੍ਹਾਂ ਨੇ ਹਜ਼ਾਰਾਂ ਸੰਗਤਾਂ ਨੂੰ ਜੋੜਿਆ ਗੁਰੂ ਦੀ ਬਾਣੀ ਦੇ ਨਾਲ ਤੇ ਪ੍ਰਚਾਰ ਕੀਤਾ ਤਿੱਖਾ, ਤੇ ਨੌਜਵਾਨਾਂ ਨੇ ਨਸ਼ਾ ਵੀ ਛੱਡਿਆ ਸੀਗਾ। ਅੱਜ ਉਹ ਜੇਲ੍ਹ ਦੇ ਵਿੱਚ ਹੈਗੇ ਨੇ ਡਿਬਰੂਗੜ੍ਹ ਦੇ ਵਿੱਚ। ਬਲਕਿ ਤੁਸੀਂ ਵੀ ਉਹਨਾਂ ਨੂੰ ਸੱਦਾ ਦਿੱਤਾ ਸੀ ਪਿਛਲੇ ਸਮਾਗਮਾਂ ਤੇ, ਕਿਸੇ ਵਜ੍ਹਾ ਦੇ ਕਾਰਨ ਤੁਹਾਡੇ ਕੋਲ ਨਹੀਂ ਪਹੁੰਚੇ। ਸੋ ਉਹਨਾਂ ਬਾਰੇ ਕੀ ਕਹਿੰਦੇ ਹੋ?
ਵੇਖੋ, ਇਹ ਜ਼ਾਲਮ ਸਰਕਾਰਾਂ ਸ਼ੁਰੂ ਤੋਂ ਲੈ ਕੇ ਔਰੰਗਜ਼ੇਬ ਜਿਵੇਂ ਧੱਕਾ ਕਰਦਾ ਆ, ਸ਼ੁਰੂ ਤੋਂ ਸਰਕਾਰਾਂ ਧੱਕੇ ਕਰਦੀਆਂ ਆਈਆਂ, ਉਹਨੇ ਆਣ ਕੇ ਵਾਗਡੋਰ ਸੰਭਾਲੀ ਪੰਜਾਬ ਦੀ।
ਜੀ।
ਤੇ ਇਹ ਸਰਕਾਰਾਂ ਜੇ ਚਾਹਣ ਤਾਂ ਇੱਕੋ ਦਿਨ ਵਿੱਚ ਨਸ਼ਾ ਰੋਕ ਸਕਦੀਆਂ, ਗੌਰਮੈਂਟ ਜੇ ਗੌਰ ਕਰੇ ਤਾਂ ਇੱਕ ਮਿੰਟ ਵਿੱਚ ਕਰ ਸਕਦੀ ਆ, ਤੇ ਨਹੀਂ ਕਰਦੀ ਜਾਣ ਬੁੱਝ ਕੇ। ਤੇ ਜਦੋਂ ਸਿੱਖਾਂ ਨੇ ਆਪਦੀ ਵਾਗਡੋਰ ਸੰਭਾਲੀ, ਉਹਨਾਂ ਨੂੰ ਚੰਗਾ ਨਹੀਂ ਲੱਗਾ, ਉਹਨਾਂ ਨੇ ਉਹਨਾਂ ਨੂੰ ਜੇਲ੍ਹ 'ਚ ਬੰਦ ਕਰਤਾ। ਐਸੀ ਗੱਲ ਨਹੀਂ, ਉਹ ਬਾਹਰ ਆ ਜਾਣਗੇ। ਗੁਰੂ ਨਾਨਕ ਪਾਤਸ਼ਾਹ ਸਿਰ ਤੇ ਮਿਹਰ ਭਰਿਆ ਹੱਥ ਰੱਖਣਗੇ, ਮਹਾਰਾਜ ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਹਾਂਜੀ।
ਬਾਬਾ ਜੀ, ਤੁਸੀਂ ਪ੍ਰਚਾਰ ਦੀ ਮੁਹਿੰਮ ਬੜੇ ਲੰਬੇ ਸਮੇਂ ਤੋਂ ਸ਼ੁਰੂ ਕੀਤੀ ਹੈਗੀ ਹੈ। ਕਿੰਨੇ ਕੁ ਲੋਕ ਜਿਹੜੇ ਹੈਗੇ ਨੇ ਨਸ਼ਾ ਛੱਡ ਕੇ ਤੁਹਾਡੇ ਵੱਲ ਨੂੰ ਪ੍ਰੇਰਿਤ ਹੋ ਚੁੱਕੇ ਨੇ?
ਅਸੀਂ ਲਗਭਗ 2009-10 ਦੇ ਵਿੱਚ ਇੱਥੇ ਗੁਰੂ ਘਰ ਦੀ ਸਾਨੂੰ ਸੇਵਾ ਮਿਲੀ ਸੀ।
ਜੀ ਜੀ।
ਤੇ ਪਹਿਲੇ ਸਾਲ ਹੀ ਅਸੀਂ ਇੱਥੇ ਜਦੋਂ ਆਣ ਕੇ ਨਿਤਨੇਮ ਕੀਤਾ, ਬਾਣੀ ਪੜ੍ਹੀ, ਪ੍ਰਚਾਰ ਕੀਤਾ ਨਿਹੰਗਾਂ ਵਾਲੇ ਮੋੜ ਤੇ ਇੱਕੋ ਵਾਰੀ ਤੇ ਨਾਨਕਸਰ ਨਾਲ ਹੀ ਆਪਣੇ ਗੁਰਦੁਆਰਾ ਛਾਂਗਾ ਸੰਤ ਬਾਬਾ ਸੁੱਚਾ ਸਿੰਘ ਜੀ, 3 ਫੱਗਣ ਦਾ ਸਮਾਗਮ ਸੀ।
ਜੀ। ਜੀ।
ਤਾਂ ਅਸੀਂ ਇਸ ਨਗਰ ਦੇ ਵਿੱਚੋਂ 150 ਪ੍ਰਾਣੀ ਨੂੰ ਇੱਕੋ ਵਾਰੀ ਅੰਮ੍ਰਿਤਪਾਨ ਕਰਵਾ ਕੇ ਲਿਆਂਦਾ। ਉਸ ਤੋਂ ਬਾਅਦ ਅਗਲੇ ਸਾਲ ਫਿਰ 60-70 ਪ੍ਰਾਣੀ ਜਿਹੜੇ ਨੇ ਉਹਨਾਂ ਨੂੰ ਫਿਰ ਅੰਮ੍ਰਿਤਪਾਨ ਕਰਵਾਇਆ।
ਜੀ।
ਤੇ ਕਕਾਰ ਵੀ ਆਪਦੇ ਕੋਲੋਂ ਦਿੱਤੇ, ਸਾਡੇ ਕੋਲ ਪੈਸੇ ਖਤਮ ਹੋ ਗਏ, ਸਾਡੇ ਹੱਥ ਵਿੱਚ ਸੋਨੇ ਦੀ ਛਾਪ ਸੀ, ਉਹ ਅਸੀਂ ਮਮਦੋਟ ਗਹਿਣੇ ਰੱਖ ਕੇ ਤੇ ਉਹਦੇ ਸ਼ਸਤਰ ਲਿਆ ਕੇ ਸੰਗਤਾਂ ਨੂੰ ਵੰਡ ਕੇ ਤੇ ਇਸ ਤਰ੍ਹਾਂ ਜਿੰਨੇ ਕੁ ਜੋਗੇ ਸੀ ਅਸੀਂ ਕੀਤਾ। ਫਿਰ ਸਾਡੇ ਕੋਲ ਇੱਕ ਮੱਝ ਸੀ, ਉਹ ਅਸੀਂ ਵੇਚ ਕੇ ਇੱਥੇ ਗੁਰਦੁਆਰਾ ਸਾਹਿਬ ਸੇਵਾ ਦੇ ਵਿੱਚ ਲਾ ਦਿੱਤੀ।
ਜੀ।
ਅਸੀਂ ਦੁੱਧ ਨਹੀਂ ਸੀ ਇਕੱਠਾ ਕਰਦੇ ਇੱਥੋਂ, ਆਟਾ ਨਹੀਂ ਸੀ ਵੇਚਦੇ, ਤੇ ਫਿਰ ਅਸੀਂ ਦੁੱਧ ਇਕੱਠਾ ਕਰਕੇ ਤੇ ਡੇਅਰੀ 'ਤੇ ਜਮ੍ਹਾਂ ਕਰਾਉਂਦੇ ਰਹੇ ਤੇ 70,000 ਰੁਪਏ ਦਾ ਜਿਹੜਾ ਦੁੱਧ ਇਕੱਠਾ ਕਰਕੇ ਐਸੇ ਗੁਰੂ ਘਰ ਦੇ ਵਿੱਚ 5 ਮਰਲੇ ਜਗ੍ਹਾ ਗੁਰੂ ਘਰ ਦੇ ਵਿੱਚ ਸੇਵਾ ਕੀਤੀ ਆ।
ਜੀ।
ਹੋਰ ਵੀ ਜਿੰਨੀ ਸੱਚੇ ਪਾਤਸ਼ਾਹ ਮਿਹਰ ਕਰਦੇ ਉਨੀ ਸੇਵਾ ਲੈ ਲੈਂਦੇ ਆ। ਉਹ ਸਤਿਗੁਰਾਂ ਦੀ ਰਹਿਮਤ ਆ, ਉਹਨੇ ਕਿੰਨੀ ਸੇਵਾ ਲੈਣੀ ਆ, ਮਹਾਰਾਜ ਦੀ ਮੌਜ ਆ।
ਬਾਬਾ ਜੀ, ਤੁਸੀਂ ਬੜੇ ਸਤਿਕਾਰਯੋਗ ਹੋ, ਤੁਹਾਡਾ ਉਪਰਾਲਾ ਬਹੁਤ ਵੱਡਾ ਹੈਗਾ ਸਿੱਖੀ ਪ੍ਰਚਾਰ ਦਾ। ਜਿਸ ਤਰ੍ਹਾਂ ਤੁਸੀਂ ਸਤਿਨਾਮ ਵਾਹਿਗੁਰੂ ਦਾ ਜਾਪ ਕਈ ਦਿਨਾਂ ਤੋਂ ਚਲਾਉਂਦੇ ਆ ਰਹੇ ਹੈਗੇ ਹੋ। ਇੱਕ ਗੱਲ ਹੋਰ ਇੱਥੇ ਕਹਿਣੀ ਬਣਦੀ ਹੈ ਵੀ ਜਿਵੇਂ ਸਿੱਖ ਧਰਮ ਹੈਗਾ, ਉਹਦੀ ਮੁੱਢਲੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈਗੀ ਹੈ ਵੀ ਦਸਵੇਂ ਗੁਰੂ ਕੌਣ ਸੀਗੇ ਜਾਂ ਮਤਲਬ ਛੇਵੇਂ ਗੁਰੂ ਕੌਣ ਸੀਗੇ, ਉਹਨਾਂ ਦੇ ਮਾਤਾ ਜੀ ਦਾ ਕੀ ਨਾਮ ਸੀਗਾ। ਇਸ ਤਰ੍ਹਾਂ ਮੁੱਢਲੀ ਜਾਣਕਾਰੀ ਸਿੱਖ ਧਰਮ ਦੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਹੁੰਦੀ।
ਸਾਡੇ ਕੋਲ ਜਿੰਨੇ ਜੋਗੇ ਅਸੀਂ ਹੈਗੇ, ਜਿੰਨਾ ਭਾਰ ਚੁੱਕਣ ਜੋਗੇ ਆ, ਓਨਾ ਅਸੀਂ ਕਰਦੇ ਹਾਂ।
ਜੀ।
ਸਾਡੇ ਕੋਲ ਲਗਭਗ 32 ਵਿਦਿਆਰਥੀ ਨੇ, ਲੜੀਵਾਰ ਅਸੀਂ ਸੰਥਿਆ ਕਰਵਾਉਂਦੇ ਹਾਂ।
ਜੀ ਜੀ ਜੀ
15-16 ਭੈਣਾਂ ਨੇ, ਉਹ ਪੰਜ ਗ੍ਰੰਥੀ ਦੀ ਸੰਥਿਆ ਕਰਦੀਆਂ ਨੇ, 22 12 ਪੋਥੀਆਂ ਉਹਨਾਂ ਦੀਆਂ ਲੱਗ ਚੁੱਕੀਆਂ ਨੇ।
ਜੀ।
ਤੇ ਜਿਹੜੇ ਬੱਚੇ ਨੇ ਉਹਨਾਂ ਦੇ ਵਿੱਚੋਂ 2 ਸਿੰਘ ਸੰਪੂਰਨ ਸੰਥਿਆ ਕਰ ਚੁੱਕੇ ਲੜੀਵਾਰ। ਬਾਕੀ ਬੱਚਿਆਂ ਦੇ ਕਿਸੇ ਦੀ ਪੰਜ ਗ੍ਰੰਥੀ ਤੇ ਕਿਸੇ ਦੀ 22 ਵਾਰਾਂ ਤੇ ਕਿਸੇ ਦੀ ਭਗਤ ਬਾਣੀ ਤੇ ਆ। ਜਿਵੇਂ ਜਿਵੇਂ ਸਮਾਂ ਲੱਗਦਾ ਜੀ, ਤੇ ਸਮੇਂ ਨਾਲ ਅਸੀਂ ਲਗਭਗ 40-50 ਬੱਚੇ, ਕੁੜੀਆਂ, ਮੁੰਡੇ ਵਿਦਿਆਰਥੀ ਸਾਡੇ ਕੋਲ ਪੜ੍ਹਦੇ ਨੇ। ਸਮਾਗਮਾਂ ਤੋਂ ਅੱਗੇ ਪਿੱਛੇ ਅਸੀਂ ਕਲਾਸਾਂ ਲਾਉਂਦੇ ਹਾਂ। ਬਾਹਰ ਅੰਦਰ ਅਸੀਂ ਕਦੇ ਅਖੰਡ ਪਾਠ ਸਾਹਿਬ ਨਹੀਂ ਕਰਨ ਜਾਂਦੇ, ਨਾ ਅਸੀਂ ਨਗਰ ਵਿੱਚ ਡਿਊਟੀ ਲਾਉਂਦੇ ਹਾਂ।
ਜੀ।
ਕੇਵਲ 2 ਟਾਈਮ ਗੁਰਦੁਆਰਾ ਸਾਹਿਬ ਸੇਵਾ ਦੇ ਨਾਲ ਹੀ ਸਾਨੂੰ ਮਤਬਲ ਹੈ, ਜਾਂ ਬੱਚਿਆਂ ਨੂੰ ਸੰਥਿਆ ਪੜ੍ਹਾਉਣਾ ਸਾਡਾ ਮਤਬਲ ਹੈ। ਬਾਕੀ ਜੋ ਇਹ ਸਮਾਗਮ ਹੋ ਰਹੇ ਨੇ, ਇਹਨਾਂ ਸਮਾਗਮਾਂ ਦੀ ਅਸੀਂ ਕੋਈ ਉਗਰਾਹੀ ਨਹੀਂ ਕਰਦੇ, ਨਾ ਜਿਹੜੇ ਅਸੀਂ ਬੱਚੇ ਪੜ੍ਹਾ ਰਹੇ ਉਹਨਾਂ ਕੋਲ ਅਸੀਂ ਕੋਈ ਫੀਸ ਲੈਂਦੇ ਹਾਂ। ਸਗੋਂ ਬੱਚਿਆਂ ਨੇ ਸਾਡਾ ਰਾਤੀ 32,000 ਦਾ ਮੋਬਾਇਲ ਉਹਨਾਂ ਨੇ ਸਾਨੂੰ ਲੈ ਕੇ ਸਾਰੇ ਬੱਚਿਆਂ ਨੂੰ ਗਿਫਟ ਕੀਤਾ। ਬੱਚੇ ਕਿਸ਼ਤਾਂ ਤਾਰ ਰਹੇ ਨੇ ਤੇ ਬੱਚੇ ਸਾਡਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਆ, ਅਸੀਂ ਬੱਚਿਆਂ ਦਾ ਸਤਿਕਾਰ ਕਰਦੇ ਹਾਂ। ਤੇ ਬਾਕੀ ਜੋ ਸਮਾਗਮ ਹੋ ਰਹੇ ਨੇ, ਇਹਨਾਂ ਸਮਾਗਮਾਂ ਦੀ ਅਸੀਂ ਕੋਈ ਉਗਰਾਹੀ ਨਹੀਂ ਕਰਦੇ, ਨਾ ਕਿਸੇ ਵੀ ਪਿੰਡ ਵਿੱਚ ਉਗਰਾਹੀ ਲੈਣ ਜਾਂਦੇ ਹਾਂ, ਨਾ ਅਸੀਂ ਇਸ ਨਗਰ ਵਿੱਚ ਕਿਸੇ ਨੂੰ ਉਗਰਾਹੀ ਲਾਉਂਦੇ ਹਾਂ। ਤੇ ਲਗਭਗ 28-30 ਪਿੰਡ ਨੇ, ਸਾਰੀਆਂ ਸੰਗਤਾਂ ਆਪਣੇ ਆਪ ਹੀ ਸੇਵਾ ਭੇਜਦੀਆਂ ਨੇ।
ਜਿੰਨੀ ਸੇਵਾ ਆਪਣੀ ਮਰਜ਼ੀ ਨਾਲ ਦਿੰਦੇ ਹੈਗੇ।
ਪਹਿਲਾਂ ਅਸੀਂ ਉਗਰਾਹੀ ਕਰਦੇ ਵੀ ਰਹੇ ਹਾਂ, ਹੁਣ ਸਤਿਗੁਰਾਂ ਨੇ ਸਾਡੇ 'ਤੇ ਮਿਹਰ ਕੀਤੀ ਆ, ਸਬਰ ਸੰਤੋਖ ਬਖਸ਼ਿਆ।
ਜੀ।
ਉਗਰਾਹੀ ਕਰਨੀ ਕੋਈ ਮਾੜੀ ਗੱਲ ਨਹੀਂ, ਕਾਰ ਸੇਵਾ ਵਾਲੇ ਮਹਾਂਪੁਰਖ ਉਗਰਾਹੀਆਂ ਕਰਦੇ, ਸਥਾਨ ਬਣਾਉਂਦੇ, ਕੋਈ ਐਸੀ ਗੱਲ ਨਹੀਂ।
ਜੀ।
ਗੁਰੂਆਂ ਦੇ ਟਾਈਮ ਤੋਂ ਮਹਾਰਾਜ ਨੇ 22 ਮੰਜੀਆਂ ਥਾਪੀਆਂ ਸਨ ਤੇ ਉਦੋਂ ਵੀ ਗੁਰੂ ਦੇ ਪਿਆਰੇ ਮਾਇਆ ਇਕੱਠੀ ਕਰਕੇ ਲਿਆਉਂਦੇ ਸਨ, ਗੁਰੂ ਘਰਾਂ ਤੇ ਲੱਗਦੀ ਸੀ।
ਜੀ।
ਉਗਰਾਹੀ ਕਰਨੀ ਕੋਈ ਮਾੜੀ ਗੱਲ ਨਹੀਂ, ਉਗਰਾਹੀ ਕਰਕੇ ਚੰਗੇ ਥਾਂ ਤੇ ਲੱਗ ਜਾਵੇ। ਉਗਰਾਹੀ ਕਰਕੇ ਜਾਂ ਆਪਦੇ ਘਰ ਬਣਾਉਣੇ, ਜ਼ਮੀਨਾਂ ਖਰੀਦਣੀਆਂ, ਉਹ ਮਾੜੀਆਂ ਨੇ।
ਜੀ।
ਬਾਕੀ ਹਜੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਸਦਕਾ ਸੰਗਤ ਸਾਨੂੰ ਸਹਿਯੋਗ ਦੇ ਜਾਂਦੀ, ਇੱਥੇ ਹੀ ਮਾਇਆ ਦੇ ਜਾਂਦੀ ਆ, ਵਸਤੂਆਂ ਰਸਤ ਪਾਣੀ ਦੇ ਜਾਂਦੇ ਆ, ਸਾਡਾ ਸਾਰਾ ਕੁਝ ਸੰਯੋਗ ਹੋ ਜਾਂਦਾ ਕਾਰਜ।
ਜੀ।
ਜੇ ਸਾਨੂੰ ਨਾ ਸੰਗਤ ਨੇ ਪਹੁੰਚਾਇਆ ਤਾਂ ਹੋ ਸਕਦਾ ਸਾਨੂੰ ਵੀ ਪਿੰਡਾਂ ਵਿੱਚ ਜਾ ਕੇ ਉਗਰਾਹੀ ਕਰਨੀ ਪਵੇ। ਅਸੀਂ ਮਾਇਆ ਕੋਈ ਤਿਆਗੀ ਨਹੀਂ ਹੋਈ, ਜੇ ਨਾ ਸਰਿਆ ਤੇ ਅਸੀਂ ਵੀ ਜਾਵਾਂਗੇ ਉਗਰਾਹੀ ਕਰਨ ਵਾਸਤੇ। ਲੇਕਿਨ ਹਾਲੇ ਦੀ ਘੜੀ ਸਾਨੂੰ ਸੰਗਤ ਬਹੁਤ ਜ਼ਿਆਦਾ ਸਹਿਯੋਗ ਦਿੰਦੀ ਆ, ਸਾਨੂੰ ਇੱਥੇ ਸਾਰਾ ਕੁਝ ਵਾਧੂ ਕਰ ਦਿੰਦੇ ਨੇ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ।
ਸੋ ਗੁਰਦੁਆਰਾ ਸੰਤੋਖਸਰ ਸਾਹਿਬ ਨਿਹੰਗਾਂ ਸਿੰਘਾਂ ਵਾਲਾ ਮੋੜ ਫਿਰੋਜ਼ਪੁਰ ਦੇ ਵਿੱਚ ਬੜੇ ਜਪ ਤਪ ਸਮਾਗਮ ਇੱਥੇ ਹੁੰਦੇ ਨੇ, ਹਜ਼ਾਰਾਂ ਹੀ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜ ਰਹੇ ਹੈਗੇ ਨੇ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਹਾਂਜੀ ਬਾਬਾ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਸਮਾਗਮਾਂ ਦੇ ਵਿੱਚ ਇਹ ਜਿਹੜਾ ਆਪਾਂ ਸਮਾਗਮ ਰੱਖੇ ਹੋਏ ਸਤਿਨਾਮ ਵਾਹਿਗੁਰੂ ਦੇ ਜਾਪ, ਅੱਗੇ ਆਪਾਂ 96 ਘੰਟੇ ਜਾਪ ਕਰੀਦਾ ਸੀ ਸਾਲ ਬਾਅਦ।
ਜੀ ਜੀ ਜੀ। ਜੀ।
ਤੇ ਅਸੀਂ ਜੋਤੀ ਸਰੂਪ ਗੁਰਦੁਆਰਾ ਸੰਗਰੂਰ ਦੇ ਲਾਗੇ ਛੇਵੇਂ ਪਾਤਸ਼ਾਹ ਦਾ, ਉੱਥੇ ਅਸੀਂ ਜਾਂਦੇ ਹੁੰਦੇ ਸੀ, ਉੱਥੇ ਸਾਰਾ ਕੁਝ ਵੇਖਿਆ।
ਹਾਂਜੀ। ਜੀ।
ਉੱਥੋਂ ਸਾਨੂੰ ਵੇਖ ਕੇ ਗੁਣ ਮਿਲਿਆ, ਗਿਆਨ ਮਿਲਿਆ ਵੀ ਇਸ ਤਰ੍ਹਾਂ ਜਾਪ ਕਰਵਾਇਆ ਜਾ ਸਕਦਾ।
ਜੀ।
ਤੇ ਲਗਭਗ ਉੱਥੇ ਕਈ ਜ਼ਿਲ੍ਹਿਆਂ ਦੀ ਸੰਗਤ ਹਾਜ਼ਰੀ ਭਰਦੀ, 5-5 ਹਜ਼ਾਰ ਸੰਗਤ ਬੈਠੀ ਰਹਿੰਦੀ ਇੱਕੋ ਦਮ, ਬਹੁਤ ਵੱਡੇ ਦੀਵਾਨ ਨਾਲ ਬਣੇ।
ਕਿਹੜੇ ਗੁਰਦੁਆਰਾ ਸਾਹਿਬ ਬਾਬਾ ਜੀ?
ਜੋਤੀ ਸਰੂਪ ਗੁਰਦੁਆਰਾ ਸੰਗਰੂਰ ਦੇ ਲਾਗੇ, ਹਾਂਜੀ, ਬਾਬਾ ਜਗਤਾਰ ਸਿੰਘ ਕਾਰ ਸੇਵਾ ਵਾਲੇ ਮਹਾਂਪੁਰਖ ਉੱਥੇ ਜਾਪ ਕਰਵਾਉਂਦੇ ਆ।
ਸੰਗਰੂਰ।
ਤੇ ਉੱਥੋਂ ਸਾਨੂੰ ਇਹ ਗਿਆਨ ਮਿਲਿਆ। ਬਾਕੀ ਸੰਤ ਬਾਬਾ ਦਰਸ਼ਨ ਸਿੰਘ ਬੋਰੀ ਵਾਲੇ ਮਹਾਂਪੁਰਖ, ਉਹਨਾਂ ਨੇ ਕਈ ਨਗਰਾਂ ਵਿੱਚ ਸਾਡੇ ਲਾਗੇ ਤੋਂ ਤੇ ਹਫ਼ਤਾ ਉਹਨਾਂ ਨੇ ਜਾਪ ਕਰਵਾਇਆ ਸੀ, ਹੋਰ ਕਈ ਨਗਰਾਂ ਵਿੱਚ ਜਾਪ ਕਰਵਾਇਆ।
ਜੀ।
ਬਾਕੀ ਇਹ ਜਿਹੜੇ ਜਾਪ ਨੇ, ਅੱਗੇ ਅਸੀਂ 96 ਘੰਟੇ ਕਰਦੇ ਸੀ, ਹੁਣ ਅਸੀਂ ਇਹ ਜਾਪ 13 ਦਿਨ ਦਾ ਕਰ ਦਿੱਤਾ। ਜੇ ਘੰਟੇ ਗਿਣੀਏ ਤਾਂ 312 ਬਣ ਜਾਂਦੇ। ਕੋਈ ਗਿਣਤੀ ਮਿਣਤੀ ਦਾ ਕੋਈ ਚੱਕਰ ਨਹੀਂ ਗਾ। ਹੁਣ 13 ਦਿਨ ਦਾ ਜਾਪ ਹੈ। ਮਹਾਰਾਜ ਮਿਹਰ ਕਰਨ, ਇਹ ਜਾਪ ਹੌਲੀ ਹੌਲੀ 21 ਦਿਨ ਦਾ, ਫਿਰ ਮਹੀਨੇ ਤੇ ਜਾ ਕੇ ਆਪਾਂ ਰੋਕਣਾ ਹੈ। ਲਗਾਤਾਰ ਦਿਨ ਰਾਤ ਮਹੀਨਾ ਇਹ ਜਾਪ ਹੁੰਦਾ ਰਹੇ। ਇਹ ਜਾਪ ਸਾਡੇ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਮਹਾਂਪੁਰਖ, ਜਿਨ੍ਹਾਂ ਕੋਲ ਦਾਸ ਨੇ, ਉਹ ਸਾਡੇ ਇਲਾਕੇ ਵਿੱਚ ਵਿਚਰਦੇ ਸਨ, ਉਹਨਾਂ ਦੀ ਸੰਗਤ ਕਰਦੇ ਰਹੇ, ਉਹਨਾਂ ਨਾਲ ਯੂਪੀ ਜੀਤਪੁਰ ਸੇਵਾ ਤੇ ਜਾਂਦੇ ਰਹੇ, ਘਣੂਪੁਰ ਕਾਲੇ ਜਾਂਦੇ ਰਹੇ, ਉਹਨਾਂ ਦੇ ਬਚਨ ਸੁਣੇ, ਉਹਨਾਂ ਨਾਲ ਜਿੰਨਾ ਮਹਾਰਾਜ ਨੇ ਸਮਾਂ ਬਖਸ਼ਿਆ ਆਨੰਦ ਮਾਣੇ ਉਹਨਾਂ ਮਹਾਂਪੁਰਖਾਂ ਦਾ ਬਰਸੀ ਨੂੰ ਮਨਾ ਰਹੇ ਹਾਂ।
ਜੀ।
ਤੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਮਹਾਂਪੁਰਖ, ਇਹਨਾਂ ਦੋਵਾਂ ਮਹਾਂਪੁਰਖਾਂ ਦੀ ਬਰਸੀ ਨੂੰ ਹਰ ਸਾਲ ਮਨਾਇਆ ਜਾਂਦਾ। ਤੇ ਇੱਕ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ, ਉੱਤੇ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਹੈ, 2 ਮਹੀਨੇ ਚੱਲਦੇ, 3 ਚੱਲਦੇ। ਬਾਬਾ ਦਰਸ਼ਨ ਸਿੰਘ ਕੁੱਲੀ ਵਾਲੇ ਮਹਾਂਪੁਰਖ ਦੱਸਦੇ ਸਨ ਵੀ ਪੁੱਤ ਅਖੰਡ ਪਾਠ ਸਾਹਿਬ ਇੱਕ ਹੀ ਰੱਖਣਾ ਚਾਹੀਦਾ, ਨਾਲ ਜਪਜੀ ਸਾਹਿਬ ਦਾ ਅਖੰਡ ਪਾਠ ਰੱਖ ਕੇ ਇੱਕ ਅਖੰਡ ਪਾਠ ਸਾਹਿਬ ਰੱਖੋ, ਉਹਨੂੰ ਭਾਵੇਂ 1000 ਬੰਦਾ ਬਹਿ ਕੇ ਸੁਣ ਲਓ, ਭਾਵੇਂ 100 ਬੰਦਾ ਬਹਿ ਕੇ ਸੁਣ ਲਓ।
ਜੀ।
ਕਈ ਵਾਰਾਂ ਕੀ ਹੁੰਦਾ ਕਿ ਕੋਈ 100 ਅਖੰਡ ਪਾਠ ਸਾਹਿਬ ਇਕੱਠਾ ਰੱਖ ਲੈਂਦੇ, ਕੋਈ 200 ਰੱਖ ਲੈਂਦੇ। ਆਪੋ ਆਪਦੇ ਮਹਾਂਪੁਰਖਾਂ ਦੀ ਵਿਚਾਰ ਹੁੰਦੀ ਹੈ। ਸੰਤ ਸਮੂਹ ਅਨੇਕ ਮਤੀ ਕੇ, ਜਿਵੇਂ ਜਿਵੇਂ ਮਹਾਂਪੁਰਖਾਂ ਨੂੰ ਗਿਆਨ ਮਿਲਦਾ ਪਰਮਾਤਮਾ ਵੱਲੋਂ। ਲੇਕਿਨ ਸਾਡੇ ਮਹਾਂਪੁਰਖ ਕਹਿੰਦੇ ਵੀ ਇੱਕ ਹੀ ਅਖੰਡ ਪਾਠ ਹੋਵੇ, ਉਸੇ ਦੀ ਸੇਵਾ ਕੀਤੀ ਜਾਵੇ, ਉਹਨੂੰ ਬਹਿ ਕੇ ਸੁਣਿਆ ਜਾਵੇ, ਉਹਦਾ ਭੋਗ ਪਾ ਕੇ ਫਿਰ ਦੂਜਾ ਅਖੰਡ ਪਾਠ ਸਾਹਿਬ ਆਰੰਭ ਕੀਤਾ ਜਾਵੇ।
ਜੀ।
ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਜ਼ਿਆਦਾ ਸਤਿਕਾਰ ਹੈ, ਬਾਣੀ ਦਾ ਜ਼ਿਆਦਾ ਸਤਿਕਾਰ। ਕਈ ਵਾਰ ਕੀ ਵੇਖਦੇ ਹਾਂ, ਅਖੰਡ ਪਾਠ ਸਾਹਿਬ 20 ਵੀ ਰੱਖੇ ਹੁੰਦੇ, 30 ਵੀ ਰੱਖੇ ਹੁੰਦੇ, ਉੱਥੇ ਬੈਠ ਕੇ ਸੁਣਨ ਵਾਲਾ ਇੱਕ ਵੀ ਕਈ ਵਾਰ ਨਹੀਂ ਵੇਖੀਦਾ। ਤੇ ਉਹਦੇ ਨਾਲ ਇੱਕ ਅਖੰਡ ਪਾਠ ਸਾਹਿਬ ਰੱਖ ਕੇ ਸਾਲ ਲੜੀ ਚੱਲ ਜੇ, 2 ਚੱਲ ਜੇ, 3 ਚੱਲ ਜੇ, ਲੰਮਾ ਸਮਾਂ ਬਾਣੀ ਚੱਲੇ ਤੇ ਸੰਗਤਾਂ ਆਨੰਦ ਮਾਣਨ। ਜ਼ਰੂਰੀ ਨਹੀਂ ਕਿ ਆਪਾਂ 10 ਦਿਨਾਂ 'ਚ ਸਾਰੇ ਭੋਗ ਪਾ ਕੇ ਕੰਮ ਨਿਬੇੜਨਾ, ਕਿਉਂਕਿ ਕੰਮ ਨਿਬੇੜਨ ਵਾਲਾ ਕੰਮ ਤਾਂ ਹੈ ਨਹੀਂ, ਇਹ ਤਾਂ ਪ੍ਰੇਮ ਦੇ ਸੌਦੇ ਨੇ। ਇਹ ਇੱਕ ਅਖੰਡ ਪਾਠ ਸਾਹਿਬ ਰੱਖੋ, ਨਾਲ ਜਪਜੀ ਸਾਹਿਬ ਦਾ ਪਾਠ ਰੱਖੋ ਤੇ ਮਰਿਆਦਾ ਦੇ ਨਾਲ ਅਖੰਡ ਪਾਠ ਹੋਣ ਤੇ ਅਖੰਡ ਪਾਠ ਸਫਲੇ ਹੋਣ। ਇੱਥੇ ਲੜੀ ਚੱਲਦੀ ਅਖੰਡ ਪਾਠਾਂ ਦੇ, ਗੁਰੂ ਨਾਨਕ ਦੇਵ ਮਹਾਰਾਜ ਦੇ ਗੁਰਪੁਰਬ ਤੇ ਭੋਗ ਪਾਏ ਜਾਂਦੇ, ਉਦੋਂ ਬਹੁਤ ਵੱਡੇ ਸਮਾਗਮ ਹੁੰਦੇ ਆ। ਬਾਕੀ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਉੱਥੇ ਵੀ ਸਹਿਜ ਪਾਠ ਦਾ ਭੋਗ ਪਾ ਕੇ ਤੇ ਬਹੁਤ ਵੱਡੇ ਸਮਾਗਮ ਹੁੰਦੇ ਆ।
ਜੀ।
ਹਰ ਮੱਸਿਆ ਤੇ ਲੰਗਰ ਲੱਗਦਾ, ਸਹਿਜ ਪਾਠਾਂ ਦੇ ਭੋਗ ਪਾਏ ਜਾਂਦੇ ਜੀ।
ਬਾਬਾ ਜੀ, ਇੱਕ ਨਸ਼ੇ ਦਾ ਸਵਾਲ ਰਹਿ ਗਿਆ ਸੀ, ਨਸ਼ੇ ਬਾਰੇ ਕਿਵੇਂ ਕਹਿੰਦੇ ਹੋ?
ਨਸ਼ਾ ਤੇ ਮਾੜਾ ਹੀ ਹੈ, ਨਸ਼ਾ ਨਹੀਂ ਕਰਨਾ ਚਾਹੀਦਾ, ਨਾ ਕਿਸੇ ਨੂੰ ਕਰਾਉਣਾ ਚਾਹੀਦਾ, ਨਾ ਕਰਨਾ ਚਾਹੀਦਾ। ਨਸ਼ਾ ਬਹੁਤ ਮਾੜਾ ਜੀ, ਸਰੀਰ ਵਾਸਤੇ ਹਾਨੀਕਾਰਕ ਹੈ।
ਜੀ।
ਹਾਂਜੀ।
ਸੋ ਬਾਬਾ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਆਪ ਨਿਸ਼ਾਨ ਸਿੰਘ ਜੀ, ਆਪ ਜੀ ਦਾ ਚੈਨਲ ਦਾ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਸਮਾਂ ਕੱਢ ਕੇ ਸਾਡੇ ਕੋਲ ਆਏ, ਸੋ ਬਹੁਤ ਬਹੁਤ ਧੰਨਵਾਦ ਕਰਦੇ ਜੀ ਆਇਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।